ਸੰਭਾਲਣ ਦਾ ਜੋ ਸੁਭਾਗਾ ਸਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਔਰ ਇੱਕ ਮਰਿਆਦਾ ਬਣਾਈ ਹੋਈ ਹੈ ਮਰਿਆਦਾ ਚੱਲਦੀ ਆਂਦੀ ਹੈ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖਿਆ ਕੇ ਅਰਦਾਸ ਕਰਕੇ ਮੁਖਵਾਖ ਲੈ ਕੇ ਜੋ ਸਨਮਾਨ ਦੀ ਹੋਈ ਹੈ ਉਸ ਤੋਂ ਬਾਅਦ ਇਹ ਮਰਿਆਦਾ ਇਹ ਸੰਪੰਨ ਹੋ ਜਾਂਦੀ ਹੈ ਔਰ ਅੱਜ ਗੁਰਦੁਦਵਾਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੀ ਸੇਵਾ ਸੰਭਾਲ ਉਸ ਭਾਗੰਦ ਦੇ ਜਿਹੜੀ ਮਰਿਆਦਾ ਸੀ ਉਹ ਸੰਪੰਨ ਹੋਈ ਹੈ ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰਯਾਦਾ ਜਿਹੜੀ ਹੈ ਉਹ ਬੜੀ ਹੀ ਚੜ੍ਹਦੀ ਕਲਾ ਇੱਕ ਇਕਾਗਰਤਾ ਦੇ ਨਾਲ ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਸਿੰਘ ਸਾਹਿਬ ਚੋਣ ਕਿਵੇਂ ਹੁੰਦੀ ਹੈ ਕਿੰਨੇ ਸਿੰਘ ਸਾਹਿਬ ਇਸ ਆ ਲੈਣ ਦੇ ਨੇ ਕਿਸ ਤਰੀਕੇ ਨਾਲ ਹੁੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਾਇਕ ਕਮੇਟੀ ਬਣਦੀ ਹੈ ਜਿਵੇਂ ਜਿਵੇਂ ਹਰਮੰਦਰ ਸਾਹਿਬ ਜੀ ਵਿਖੇ ਕੋਈ ਸਿੰਘ ਸਾਹਿਬ ਜੀ ਜੇ ਵਾਪਸ ਹੋ ਜਾਂਦੇ ਆ ਤੇ ਲੋੜ ਅਨੁਸਾਰ ਹੈਡ ਗ੍ਰੰਥੀ ਸੱਚ ਕਨਚੀਰ ਹਰਮੰਦਰ ਸਾਹਿਬ ਉਹ ਇੱਕ ਪੱਤਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰ ਕਮੇਟੀ ਵਿੱਚ ਵਿਚਾਰ ਕੇ ਕਿ ਸਿੰਘ ਸਹਿਬਾਨ ਰੱਖਣ ਦੀ ਭਰਤੀ ਕਰਨ ਦੀ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਂਦੀ ਹੈ ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਅ ਇੰਟਰਵਿਊ ਚ ਸਫਲ ਹੁੰਦੇ ਨੇ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਬ ਕਮੇਟੀ ਵੱਲੋਂ ਲੱਗਦੀ ਹੈ ਉਹ ਉਪਰੰਤ ਫੇਰ ਜੋ ਜਿਹੜੀ ਉਹ ਸਬ ਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਤਾਂ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜਾ ਉਹ ਗ੍ਰੰਥੀ ਸਿੰਘ ਸਾਹਿਬ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ ਉਪਰੰਤ ਸਮਾਨ ਨਿਯਤ ਕਰਕੇ ਤੇ ਜੇ ਅੱਜ ਸੇਵਾ ਸੰਭਾਲ ਸਮਾਗਮ ਹੋਇਆ ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰਿਆਦਾ ਜਵਾਬਤੀ ਨੇ ਦੇਖੀ ਹੈ ਇਹ ਸਾਰੀ ਜਿਹੜੀ ਮਰਿਆਦਾ ਹੈ ਇਹ ਅਨੁਾਈ ਚ ਸਰ ਵੀ ਹੁਣ ਸੇਵਾ ਵਾਸਤੇ ਸਿੰਖ ਸਾਹਿਬ ਦੀ ਗਿਣਤੀ ਸਪੂਰਨ ਹੋ ਗਈ ਹੈ ਅੱਛਾ ਠੀਕ ਹੈ ਸਮੇਂ-ਸਮੇਂ ਜੋ ਕਿ ਲੋੜ ਉਸਾਰ ਜਿਹੜੀ ਭਰਤੀ ਹੈ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਸੰਗਤ ਦੇ ਬਰਾਵੇ ਤੇ ਵਿਮਨਜੋਗ ਸਿੰਘ ਸਾਹਿਬ ਜੀ ਨੇ ਸੰਗਤ ਚ ਜਾਣਾ ਹੁੰਦਾ ਹੈ ਪ੍ਰਚਾਰ ਵਾਸਤੇ ਜਾਣਾ ਹੁੰਦਾ ਹੈ ਤੇ ਬਾਕੀ ਲੋੜ ਅਨਸਾਰ ਫਿਲਹਾਲ ਜਿਹੜੀ ਅੱਜ ਨਿਯੁਕਤੀਆਂ ਹੋਣ ਦਾ ਵੀ ਲੋੜ ਹੈ ਉਹ ਸੰਪੂਰਨ ਹੋਈ ਹੈ ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤੇਵੇਂ ਇਹ ਕਾਰ ਚੱਲਦੀ ਰਹੇ ਸੰਭਾਲਣ ਦਾ ਜੋ ਸੁਭਾਗਾ ਸਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਔਰ ਇੱਕ ਮਰਿਆਦਾ ਬਣਾਈ ਹੋਈ ਹੈ ਮਰਿਆਦਾ ਚੱਲੇ ਆਉਂਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਟਾਲਰ ਐ ਸਾਹਿਬ ਜੀ ਵਿਖਿਆ ਕੇ ਅਰਦਾਸ ਕਰਕੇ ਮੁਖਵਾਖ ਲੈ ਕੇ ਜੋ ਸਨਮਾਨ ਬਖਸ਼ੂ ਹੋਇਆ ਉਸ ਤੋਂ ਬਾਅਦ ਜਿਹੜੀ ਇਹ ਮਰਯਾਦਾ ਹੈ ਇਹ ਸੰਪੰਨ ਹੋ ਜਾਂਦੀ ਹੈ ਔਰ ਅੱਜ ਗੁਰਦੁਆਰਾ ਬਾਬਾ ਟਲਰਿਆ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੀ ਸੇਵਾ ਸੰਭਾਲ ਉਸ ਭਾਗ ਨੂੰ ਜਿਹੜੀ ਮਰਯਾਦਾ ਸੀ ਉਹ ਸੰਪੰਨ ਹੋਈ ਹੈ ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖਾਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰਯਾਦਾ ਜਿਹੜੀ ਹੈ ਉਹ ਬੜੇ ਹੀ ਚੜ੍ਹਦੀ ਕਲਾ ਇਕਾਗਰਤਾ ਦੇ ਨਾਲ ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਸਿੰਘਪ ਜਾਨ ਕਿਵੇਂ ਹੁੰਦੀ ਹੈ ਕਿੰਨੇ ਸਿੰਘ ਸਾਹਿਬ ਇਸਾ ਰਹਿੰਦੇ ਨੇ ਕਿਸ ਤਰੀਕੇ ਨਾਲ ਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸਾਕ ਕਮੇਟੀ ਬਣਦੀ ਹੈ ਜਿਵੇਂ ਜਿਵੇਂ ਹਰਮੰਦਰ ਸਾਹਿਬ ਜੀ ਦੇਖੇ ਕੋਈ ਸਿੰਘ ਸਾਹਿਬ ਜੀ ਸੇਵਾ ਮੁਕਤ ਹੋ ਜਾਂਦੇ ਆ ਤੇ ਲੋੜ ਅਨੁਸਾਰ ਹੈੱਡ ਗ੍ਰੰਥੀ ਸੱਚਖੰਡ ਜੀ ਹਰਮੰਦਰ ਸਾਹਿਬ ਉਹ ਇੱਕ ਪੱਤਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰ ਕਮੇਟੀ ਵਿੱਚ ਵਿਚਾਰ ਕੇ ਕਿ ਸਿੰਘ ਸਾਹਿਬਾਨ ਰੱਖਣ ਦੀ ਪ੍ਰਤੀ ਕਰਨ ਦੀ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ ਔਰ ਸ਼ਰੌਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਾਬਕਾ ਕਮੇਟੀ ਬਣਾਈ ਜਾਂਦੀ ਹੈ ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਉਹ ਇੰਟਰਵਿਊ ਚ ਸਫਲ ਹੁੰਦੇ ਨੇ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਾਬਕਾ ਕਮੇਟੀ ਵੱਲੋਂ ਲਗਦੀ ਹੈ ਉਪਰੰਤ ਫਿਰ ਜੋ ਜਿਹੜੀ ਉਹ ਸਾਬਕਾ ਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਤੇ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜਾ ਉਹ ਗ੍ਰੰਥੀ ਸਿੰਘ ਸਾਹਿਬ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ ਉਪਰੰਤ ਸਮਾਨ ਨਿਯਤ ਕਰਕੇ ਤੇ ਜਿਵੇਂ ਅੱਜ ਸੇਵਾ ਸੰਭਾਲ ਸਮਾਗਮ ਹੋਇਆ ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰਿਆਦਾ ਜਵਾਬੀ ਨ ਦੇਖੀਏ ਇਹ ਸਾਰੀ ਜਿਹੜੀ ਮਰਿਆਦਾ ਹੈ ਇਹ ਨਵਾਈ ਕੁਝ 700 ਸੇਵਾ ਅਸਤੇ ਸਿੰਖ ਸਭੂ ਦਾ ਗਿਣਤੀ ਸਭ ਪੂਰਨ ਹੋ ਗਈ ਤਾਂ ਅਜੇ ਰੋਸਿੰਗ ਸਰੂਜੀ ਰੋਸ ਅਹ ਠੀਕ ਹੈ ਸਮੇਂ-ਸਮੇਂ ਜੋ ਕਿ ਲੋਡ ਅਨਸਾਰ ਜਿਹੜੀ ਭਰਤੀ ਹੈ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਸੰਗਤ ਦੇ ਬਰਾਵੇ ਤੇ ਵਿਮਨਜੋਗ ਸਿੰਘ ਸਾਹਿਬ ਜੀ ਨੇ ਸੰਗਤ ਚ ਜਾਣਾ ਹੁੰਦਾ ਹੈ ਪ੍ਰਚਾਰ ਵਾਸਤੇ ਜਾਣਾ ਹੁੰਦਾ ਹੈ ਤੇ ਬਾਕੀ ਲੋਡ ਅਨਸਾਰ ਫਿਲਹਾਲ ਜਿਹੜੀ ਅੱਜ ਨਿਯੁਕਤੀਆਂ ਹੋਣ ਦਾ ਵੀ ਲੋਡ ਹੈ ਉਹ ਸੰਪੂਰਨ ਹੋਈ ਹੈ ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤੇ ਇਹ ਕਾਰ ਚੱਲਦੀ ਰਹੇਗੀ